ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੀ ਹਾਂ। ਉਹਨਾਂ ਦੇ ਇਸ ਕਦਮ ਦੇ ਨਾਲ ਲੋਕਾਂ ਦੀ ਜਿਹੜੀ ਉਹ ਟੈਨਸ਼ਨ ਸੀ, ਜਿੱਥੇ ਉਹਨਾਂ ਨੂੰ ਕਮੇਟੀ ਦੇ ਧੱਕੇ ਖਾਣੇ ਪੈਂਦੇ ਸੀ, ਬਹੁਤ ਥਾਵਾਂ ਤੇ ਭ੍ਰਸ਼ਟਾਚਾਰ ਵੀ ਹੁੰਦਾ ਸੀ, ਇਹ ਗੈਰ ਕਾਨੂੰਨੀ ਕਨੈਕਸ਼ਨ ਵੀ ਦਿੱਤੇ ਜਾਂਦੇ ਸੀ, ਸਰਕਾਰ ਦੀ ਕਮਾਈ ਵੀ ਰੁਕਦੀ ਸੀ।
ਬਿਲਕੁਲ। ਹੂੰ। ਹੂੰ। ਬਿਲਕੁਲ।
ਲੋਕਾਂ ਦੀ ਜ਼ਿੰਦਗੀ ਇਹਦੇ ਨਾਲ ਬਹੁਤ ਸੌਖੀ ਹੋ ਗਈ ਹੈ। ਇਸ ਕਨੈਕਸ਼ਨ ਦੇ ਨਾਲ ਲੱਖਾਂ ਘਰਾਂ ਦੇ ਜਿਹੜੇ ਬਿਜਲੀ ਦੇ ਮੀਟਰ ਲੱਗਣੇ ਹੈ, ਲੋਕ ਬੜੇ ਖੁਸ਼ ਨੇ ਸਰਕਾਰ ਦੇ ਇਸ ਫੈਸਲੇ ਤੋਂ।
ਹੂੰ। ਹੂੰ।
ਉਹਨਾਂ ਨੇ ਮੇਰੀ ਬੇਨਤੀ ਨੂੰ, ਜਿਹੜੀ ਮੈਂ ਬਾਰ-ਬਾਰ ਹਮੇਸ਼ਾ ਜਾ ਕੇ ਕੀਤੀ ਹੈ ਕਿ ਮੇਰੇ ਏਰੀਏ 'ਚ ਬਿਜਲੀ ਦੇ ਕਨੈਕਸ਼ਨ ਦੀ ਬੜੀ ਸਮੱਸਿਆ, ਉਹਨਾਂ ਨੇ ਇਹਨੂੰ ਮਨਜ਼ੂਰ ਕੀਤਾ ਹੈ। ਪੂਰੇ ਪੰਜਾਬ ਲਈ ਜਿਹੜੀ ਇਹ ਪਾਲਿਸੀ ਹੈ ਜੀ, ਉਸ ਪੰਜਾਬ ਸਰਕਾਰ ਦੇ ਦੁਆਰਾ, ਮੁੱਖ ਮੰਤਰੀ ਸਾਹਿਬ ਦੁਆਰਾ ਕੱਢੀ ਗਈ ਹੈ ਤੇ ਬੜੀ ਕਾਬਲੇ ਤਾਰੀਫ ਹੈ। ਲੋਕਾਂ ਨੂੰ ਖੁਸ਼ ਦੇਖ ਕੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਸੀਗੇ ਇੱਕ ਸੀਗਾ STP, ਜਿਹੜਾ ਕਿ ਅਸੀਂ ਪਹਿਲੇ ਸਾਲ 'ਚ ਪਾਸ ਕਰਵਾਇਆ।
ਹਾਂਜੀ। ਬਿਲਕੁਲ।
ਆਜ਼ਾਦੀ ਤੋਂ ਬਾਅਦ ਇੱਥੇ STP ਨਹੀਂ ਲੱਗਾ ਸੀ।
ਹਾਂਜੀ।
STP ਅਸੀਂ ਪਾਸ ਕਰਵਾਇਆ ਜੀ 58 ਕਰੋੜ 62 ਲੱਖ ਰੁਪਏ ਦਾ, ਉਹਦਾ ਕੰਮ ਚੱਲ ਰਿਹਾ।
ਹਾਂਜੀ। ਬਿਲਕੁਲ।
ਜਗ੍ਹਾ ਲੱਭੀ ਬੜੀ ਮੁਸ਼ਕਲ ਦੇ ਨਾਲ, ਇੱਥੇ ਜਗ੍ਹਾ ਬਹੁਤ ਔਖੀ ਮਿਲਦੀ ਹੈ ਕਿਸੇ ਪ੍ਰੋਜੈਕਟ ਲਈ।
ਹੂੰ। ਹੂੰ।
ਉਸ ਤੋਂ ਬਾਅਦ ਇੱਥੇ ਇਕੋ ਸੈਂਸਿਟਿਵ ਜ਼ੋਨ ਵਾਲੀ ਸਮੱਸਿਆ ਸੀ।
ਬਿਲਕੁਲ।
ਉਹਦੇ ਵਿੱਚ ਕੀ ਸੀਗਾ ਕਿ ਇਹਦੇ ਲਗਾਤਾਰ 10-15 ਸਾਲਾਂ ਤੋਂ ਜਿਹੜੀ ਇਹ ਕੋਰਟ ਕੇਸ ਪਿਆ ਹੋਇਆ ਸੀ ਹਾਈ ਕੋਰਟ ਦੇ ਵਿੱਚ ਕਿ ਇਹਨੂੰ 3 ਕਿਲੋਮੀਟਰ ਤੱਕ ਵਧਾ ਕੇ ਕਰ ਦਿੱਤਾ ਜਾਊਗਾ, ਤੇ ਕਿਸੇ ਸਰਕਾਰ ਨੇ ਇਹਦਾ ਫੈਸਲਾ ਨਹੀਂ ਕਰਵਾਇਆ ਸੀ।
ਹੂੰ। ਹੂੰ। ਹਾਂਜੀ।
ਸਾਡੀ ਸਰਕਾਰ ਨੇ ਉਹਨੂੰ 100 ਮੀਟਰ MC ਦੇ ਏਰੀਏ ਦੇ ਵਿੱਚ ਕਰਵਾਇਆ ਐਂਡ ਲੋਕਾਂ ਦੀ ਜ਼ਮੀਨਾਂ ਦਾ ਮੁੱਲ ਪੈ ਗਿਆ ਉਹਦੇ ਨਾਲ।
ਬਿਲਕੁਲ ਬਿਲਕੁਲ।
ਲੋਕ ਬੜੇ ਖੁਸ਼ ਨੇ ਜੀ। ਇੱਥੋਂ ਦੇ ਨਵਾਂ ਗਾਉਂ ਦੇ ਲੋਕਾਂ ਨੂੰ ਪਤਾ ਹੈ ਕਿ ਇਕੋ ਸੈਂਸਿਟਿਵ ਜ਼ੋਨ ਕਰਾਉਣ ਦਾ ਮਤਲਬ ਕੀ ਹੈ।
ਹੂੰ। ਹੂੰ। ਹਾਂਜੀ ਹਾਂਜੀ।
ਬੜੀਆਂ ਵੱਡੀਆਂ ਉਹਦੇ ਲਈ ਮੀਟਿੰਗਸ ਹੋਈਆਂ, ਲੋਕਾਂ ਨੂੰ ਵੱਡੀ ਰਾਹਤ ਮਿਲੀ, ਉਹਨਾਂ ਦੇ ਸਿਰ ਤੇ ਤਲਵਾਰ ਲਟਕਦੀ ਸੀ, ਉਹ ਹਟੀ ਹੈ।
ਹੂੰ। ਹਾਂਜੀ।
ਤੀਸਰਾ ਮੁੱਦਾ ਇੱਥੇ ਬਹੁਤ ਵੱਡਾ ਸੀਗਾ ਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਸੀਵਰੇਜ ਟਰੀਟਮੈਂਟ ਪਲਾਂਟ ਹੋ ਗਿਆ, ਇਕੋ ਸੈਂਸਿਟਿਵ ਜ਼ੋਨ ਹੋ ਗਿਆ, ਆ NOC ਦਾ ਹਟ ਗਈ ਹੈ।
ਹੂੰ। ਹਾਂਜੀ ਹਾਂਜੀ।
ਇਹ ਮੇਰੇ ਕੋਲ ਇਹਨਾਂ ਨੇ ਤਿੰਨ ਮੁੱਦੇ ਇਲੈਕਸ਼ਨ ਤੋਂ ਪਹਿਲਾਂ ਰੱਖੇ ਸੀ, ਇਹ ਤਿੰਨੇ ਮੈਂ ਇਹਨਾਂ ਦੇ ਪੂਰੇ ਕੀਤੇ।
ਹੂੰ।
ਕੁਛ ਏਰੀਆ ਕੋਰਟ ਵੱਲੋਂ ਸਟੇ ਲੱਗੀ ਹੋਈ ਹੈ, ਉਹਨਾਂ ਦਾ ਵੀ ਮਸਲਾ ਕੱਢ ਕੇ ਦੇਖਦੇ ਹਾਂ। 20% ਲੋਕ ਉਸ ਏਰੀਏ 'ਚ ਵੀ ਆਉਂਦੇ ਜਿੱਥੇ ਹਲੇ ਪਾਲਿਸੀ ਦੇ ਵਿੱਚੋਂ ਨਹੀਂ ਆ ਰਹੇ, ਉਹਨਾਂ ਦਾ ਵੀ ਦੇਖ ਲਵਾਂਗੇ ਵੀ ਉਹ ਦਾ ਮੇਰਾ ਫਰਜ਼ ਬਣਦਾ।
ਹੂੰ।
ਐਂਡ ਅੱਜ ਜਿਹੜੀ ਇੱਕ ਨਵੀਂ ਖੁਸ਼ਖਬਰੀ ਦਿੱਤੀ ਹੈ, 8 ਕਰੋੜ ਕਿ 7 ਕਰੋੜ ਹੈ ਜੀ, 8 ਕਰੋੜ ਦੀ ਲਾਗਤ ਦੇ ਨਾਲ ਅਸੀਂ ਜਿਹੜਾ ਇੱਥੇ ਨਵਾਂ ਗ੍ਰਿਡ ਲਗਾ ਰਹੇ ਹਾਂ ਤੇ ਤਕਰੀਬਨ 46 ਕਰੋੜ ਦੇ ਕੰਮ ਬਿਜਲੀ ਮਹਿਕਮੇ ਦੇ ਵਿੱਚ ਮੁੱਲਾਂਪੁਰ ਐਂਡ ਨਿਆ ਗਾਉਂ, ਇਹ ਦੋਵੇਂ ਏਰੀਏ ਦੇ ਵਿੱਚ ਹੋਣਗੇ।
ਹਾਂਜੀ। ਹਾਂਜੀ। ਹੂੰ। 2 ਕਰੋੜ ਬਾਅਦ। ਹਾਂਜੀ। ਹੂੰ।
ਇਹ ਕਦੇ ਵੀ ਨਹੀਂ ਹੋਇਆ ਨਿਆ ਗਾਉਂ 'ਚ ਇੰਨਾ ਪੈਸਾ ਪਾਣੀ ਵਾਂਗੂ ਕਿਸੇ ਸਰਕਾਰ ਨੇ ਨਹੀਂ ਵਹਾਇਆ, ਵਰਤਿਆ ਹੀ ਹੈ ਨਵਾਂ ਗਾਉਂ ਨੂੰ ਤਾਂ।
ਹੂੰ। ਹਾਂਜੀ। ਹੂੰ। ਬਿਲਕੁਲ। ਹੂੰ। ਹੂੰ।
ਤੇ ਇਹਦੇ ਨਾਲ ਜਿਹੜੇ ਪੁਲ ਬਣ ਰਹੇ ਨੇ, ਜਿਹੜੀਆਂ ਸੜਕਾਂ ਬਣ ਰਹੀਆਂ ਨੇ ਆਸ-ਪਾਸ ਦੇ ਏਰੀਏ 'ਚ, ਮੈਂ ਕਈ ਕਰੋੜਾਂ ਦੇ ਜਿਹੜੇ ਪੈਸੇ ਨੇ ਉਹ ਪਿਛਲੇ ਥੋੜ੍ਹੇ ਜਿਹੇ ਸਮੇਂ 'ਚ ਆਏ ਨੇ।
ਹੂੰ। ਹੂੰ।
ਹਾਂ, ਕਮੇਟੀ ਵੱਲੋਂ ਇੱਥੇ ਜ਼ਰੂਰ ਕਮੀ ਹੈ ਕੰਮ ਕਰਨ ਦੇ ਵਿੱਚ।
ਹੂੰ। ਹੂੰ।
ਕਮੇਟੀ ਨੂੰ ਆ ਸੜਕਾਂ ਇਹਦੀਆਂ ਜਿਹੜੀਆਂ ਹੈਗੀਆਂ, ਜਿਵੇਂ ਅਸੀਂ ਖਰੜ 'ਚ ਕਮੇਟੀ ਬਣਾਈ ਹੈ ਜੀ, ਖਰੜ 'ਚ ਅਸੀਂ ਮਹੀਨੇ 'ਚ 35-36 ਸੜਕਾਂ ਬਣਾ ਕੇ ਵੀ ਤਿਆਰ ਕਰਤੀਆਂ।
ਹਾਂਜੀ। ਹਾਂਜੀ।
ਹੋਰ ਬੜੇ ਪ੍ਰੋਜੈਕਟ ਆ, ਸਿਟੀ ਪਾਰਕ ਬਣਾਵਾਂਗੇ, ਸਟੇਡੀਅਮ ਖਰੜ 'ਚ ਬਣਾਵਾਂਗੇ, ਕਿਉਂਕਿ ਕਮੇਟੀ ਆਮ ਆਦਮੀ ਪਾਰਟੀ ਦੀ ਹੈ।
ਹਾਂਜੀ। ਹੂੰ। ਬਿਲਕੁਲ ਬਿਲਕੁਲ।
ਇੱਥੇ ਕਮੇਟੀ ਨੂੰ ਸਮਝਣਾ ਪੈਣਾ ਕਿ ਕੰਮ ਕਰੋ, ਲੋਕਾਂ ਦੀ ਸੇਵਾ ਕਰਨ ਲਈ ਲੀਡਰ ਬਣਦੇ ਨੇ ਤੇ ਲੋਕਾਂ ਦਾ ਪੈਸਾ ਲੋਕਾਂ ਤੇ ਲਾਓ ਤੇ ਨਾਲੇ ਥੋੜ੍ਹਾ ਜਿਹਾ ਹਿੰਮਤ ਮਾਰੋ। ਇਹ ਨਵਾਂ ਗਾਉਂ 'ਚ ਬਹੁਤ ਜ਼ਰੂਰਤ ਹੈ ਕੰਮ ਕਰਨ ਦੀ।
ਹੂੰ।